ਸਾਰੀਆਂ ਫਸਲਾਂ ਤੇ ਜਿਹੜਾ ਸਰਕਾਰ ਖਰੀਦਣ ਦੀ ਗਾਰੰਟੀ ਕਰੇ ਤੇ ਜਿਹੜਾ ਸਮਰਥਨ ਮੁੱਲ ਆ ਉਹ ਦੇਵੇ, ਕਿਉਂਕਿ 26 ਜਨਵਰੀ ਦਾ ਦਿਹਾੜਾ ਹੋਣ ਕਰਕੇ ਅੱਜ ਸਰਕਾਰ ਨੇ ਵੀ ਆਪਦੇ ਆਜ਼ਾਦੀ ਦੇ ਜਸ਼ਨ ਮਨਾਉਣੇ ਆ ਤੇ ਜਿਹੜੀ ਦੁਖੀ ਜਨਤਾ ਉਹਨਾਂ ਨੇ ਆਪ ਦੀ ਆਵਾਜ਼ ਆ ਜਿਹੜੀ ਉਹਨਾਂ ਦੇ ਕੰਨਾਂ ਤੱਕ ਪਹੁੰਚਾਉਣ ਵਾਸਤੇ ਇਹਦੇ 'ਚ ਕਿਸਾਨੀ ਕਰਜ਼ੇ ਦੀ ਵਾਲੀ ਮੰਗ ਹੈ, ਦਿੱਲੀ ਦੇ ਜਿਹੜੇ ਕਿਸਾਨ ਸ਼ਹੀਦ ਹੋਏ ਆ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ੇ ਦੀ ਮੰਗ ਹੈ, ਨੌਕਰੀ ਦੀ ਮੰਗ ਹੈ ਤੇ ਕਿਸਾਨ ਜਿਹੜਾ 60 ਸਾਲ ਤੋਂ ਬਾਅਦ ਮਤਲਬ ਕੰਮ ਕਰਨ ਦੇ ਯੋਗ ਨਹੀਂ ਰਹਿੰਦਾ, ਚੌਥੇ ਦਰਜੇ ਦੇ ਮੁਲਾਜ਼ਮ ਜਿੰਨੀ ਉਹਦੀ ਪੈਨਸ਼ਨ ਹੈ ਘੱਟੋ ਘੱਟ 10,000 ਜਿਹੜੀ ਮਹੀਨੇ ਦੀ ਦਿੱਤੀ ਜਾਵੇ। ਇਹਨਾਂ ਮੰਗਾਂ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੱਖ-ਵੱਖ ਬਲਾਕਾਂ ਚੋਂ ਇੱਥੋਂ ਸਮੂਹ ਮਾਰਚ ਕਰਦੇ ਹੋਏ ਕੋਟ ਸ਼ਮੀਰ ਜਿਹੜਾ ਸਾਰੇ ਬਠਿੰਡੇ ਜ਼ਿਲ੍ਹੇ ਦੇ ਟਰੈਕਟਰਾਂ ਦਾ ਇਕੱਠ ਹੋਣਾ, ਉਸ ਤੋਂ ਬਾਅਦ ਬਕਾਇਦਾ ਬਠਿੰਡੇ ਸ਼ਹਿਰ ਦੇ ਵਿੱਚ ਅਸੀਂ ਆਏ 5 ਸਾਲ ਉਹਨਾਂ ਦੇ ਲਾਰਿਆਂ ਝਾਂਸਿਆਂ 'ਚ ਆ ਕੇ ਵੋਟਾਂ ਪਾ ਕੇ ਉਹਨਾਂ ਨੂੰ ਗੱਦੀਆਂ ਤੇ ਬਿਠਾਉਂਦੇ ਆ, ਪਰ ਸਾਡੀ ਹਾਲਤ ਜਿਉਂ ਦੀ ਤਿਉਂ ਉੱਥੇ ਹੀ ਖੜੀ ਹੈ। ਐ ਆਪਦਾ ਜੱਕ ਨਹੀਂ ਬੰਨ੍ਹਦੇ, ਸਰਕਾਰ ਦੀ ਧੌਣ ਤੇ ਗੋਡਾ ਨਹੀਂ ਰੱਖਦੇ, ਓਨਾ ਚਿਰ ਇਹ ਕਾਰਪੋਰੇਟ ਘਰਾਣਿਆਂ ਦੀ ਹਿਤੈਸ਼ੀ ਸਰਕਾਰ ਹੈ, ਓਨਾ ਚਿਰ ਇਹ ਮੰਨਣ ਵਾਲੀ ਨਹੀਂ।
ਬਲਾਕ ਭਗਤਾ ਭਾਈ ਕਾ ਵੱਲੋਂ ਅੱਜ ਪਿੰਡਾਂ ਦੇ ਵਿੱਚ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਹਰ ਕਿਸਾਨ ਵੱਲੋਂ ਆਪਣੇ ਟਰੈਕਟਰ ਦੇ ਝੰਡੇ ਲਗਾ ਕੇ ਜੋ ਮੰਗਾਂ ਹਨ, ਪੈਂਡਿੰਗ ਮੰਗਾਂ ਕੇਂਦਰ ਸਰਕਾਰ ਵੱਲੋਂ, ਉਹਨਾਂ ਨੂੰ ਮਨਵਾਉਣ ਵਾਸਤੇ ਅੱਜ ਭਾਰੀ ਮਾਤਰਾ ਦੇ ਵਿੱਚ ਕਿਸਾਨ ਇਕੱਠੇ ਹੋਏ ਹਨ ਪਿੰਡ ਕੋਠਾ ਗੁਰੂ ਕਾ ਵਿਖੇ। ਸਾਡੇ ਨਾਲ ਇਸ ਵਕਤ ਪ੍ਰਧਾਨ ਜੀ ਹਨ, ਆਓ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਅੱਜ ਫੇਰ ਅੱਜ ਕਿਸਾਨ ਟਰੈਕਟਰਾਂ ਤੇ ਹਾਜ਼ਰ ਹੈ, ਕੀ ਗੱਲਬਾਤ?
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜੋ ਦਿੱਲੀ ਸਰਕਾਰ ਨਾਲ ਸੰਬੰਧਿਤ ਮੰਗਾਂ ਹੈ, ਜਿਹਦੇ 'ਚ ਮੇਨ ਮੰਗ ਹੈ MSP ਵਾਲੀ, ਵੀ ਸਾਰੀਆਂ ਫਸਲਾਂ ਤੇ ਜਿਹੜਾ ਸਰਕਾਰ ਖਰੀਦਣ ਦੀ ਗਾਰੰਟੀ ਕਰੇ ਤੇ ਜਿਹੜਾ ਸਮਰਥਨ ਮੁੱਲ ਆ ਉਹ ਦੇਵੇ। ਇਹਦੇ 'ਚ ਕਿਸਾਨੀ ਕਰਜ਼ੇ ਦੀ ਵਾਲੀ ਮੰਗ ਹੈ, ਦਿੱਲੀ ਦੇ ਜਿਹੜੇ ਕਿਸਾਨ ਸ਼ਹੀਦ ਹੋਏ ਆ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ੇ ਦੀ ਮੰਗ ਹੈ, ਨੌਕਰੀ ਦੀ ਮੰਗ ਹੈ ਤੇ ਕਿਸਾਨ ਜਿਹੜਾ 60 ਸਾਲ ਤੋਂ ਬਾਅਦ ਮਤਲਬ ਕੰਮ ਕਰਨ ਦੇ ਯੋਗ ਨਹੀਂ ਰਹਿੰਦਾ, ਚੌਥੇ ਦਰਜੇ ਦੇ ਮੁਲਾਜ਼ਮ ਜਿੰਨੀ ਉਹਦੀ ਪੈਨਸ਼ਨ ਹੈ ਘੱਟੋ ਘੱਟ 10,000 ਜਿਹੜੀ ਮਹੀਨੇ ਦੀ ਦਿੱਤੀ ਜਾਵੇ। ਇਹਨਾਂ ਮੰਗਾਂ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੱਖ-ਵੱਖ ਬਲਾਕਾਂ ਚੋਂ ਇੱਥੋਂ ਸਮੂਹ ਮਾਰਚ ਕਰਦੇ ਹੋਏ ਕੋਟ ਸ਼ਮੀਰ ਜਿਹੜਾ ਸਾਰੇ ਬਠਿੰਡੇ ਜ਼ਿਲ੍ਹੇ ਦੇ ਟਰੈਕਟਰਾਂ ਦਾ ਇਕੱਠ ਹੋਣਾ, ਉਸ ਤੋਂ ਬਾਅਦ ਬਕਾਇਦਾ ਬਠਿੰਡੇ ਸ਼ਹਿਰ ਦੇ ਵਿੱਚ, ਕਿਉਂਕਿ 26 ਜਨਵਰੀ ਦਾ ਦਿਹਾੜਾ ਹੋਣ ਕਰਕੇ ਅੱਜ ਸਰਕਾਰ ਨੇ ਵੀ ਆਪਦੇ ਆਜ਼ਾਦੀ ਦੇ ਜਸ਼ਨ ਮਨਾਉਣੇ ਆ ਤੇ ਜਿਹੜੀ ਦੁਖੀ ਜਨਤਾ ਉਹਨਾਂ ਨੇ ਆਪ ਦੀ ਆਵਾਜ਼ ਆ ਜਿਹੜੀ ਉਹਨਾਂ ਦੇ ਕੰਨਾਂ ਤੱਕ ਪਹੁੰਚਾਉਣ ਵਾਸਤੇ ਇਹ ਕੋਟ ਸ਼ਮੀਰ ਤੋਂ ਚੱਲ ਕੇ ਕਾਫਲਾ ਬਠਿੰਡੇ ਸ਼ਹਿਰ ਦੇ ਵਿੱਚ ਹੁੰਦਾ ਹੋਇਆ ਨਹਿਰਾਂ ਕੋਲੇ ਆ ਕੇ ਸਮਾਪਤ ਹੋਣਾ।
ਜਿਹੜੀਆਂ ਤੁਹਾਡੀਆਂ ਮੰਗਾਂ ਸੀ ਨੇ, ਪਿਛਲੇ ਵਾਰ ਵੀ ਜਦੋਂ ਆਪਾਂ ਮੇਰਾ ਦਿੱਲੀ ਦੇ ਵਿੱਚ ਬੈਠੇ ਸੀ, ਉਦੋਂ ਲਗਾਤਾਰ ਆਪਾਂ ਸਾਲ ਦੇ ਕਰੀਬ ਉੱਥੇ ਬੈਠੇ ਰਹੇ ਹਾਂ ਜੀ, ਉਹੀ ਮੰਗਾਂ ਸਨ, ਇਹ ਹੁਣ ਫਿਰ ਉਹੀ ਮੰਗਾਂ, ਕੀ ਕਾਰਨ ਆ? ਪਹਿਲਾਂ ਮੰਗਾਂ ਇਹ ਪੈਂਡਿੰਗ ਰਹਿ ਗਈਆਂ ਸੀ।
ਦੇਖੋ ਜੀ, ਇਹ ਦਿੱਲੀ ਅੰਦੋਲਨ ਵੇਲੇ ਜਦੋਂ ਉੱਥੋਂ ਵਾਪਸੀ ਕੀਤੀ ਆ ਕਾਲੇ ਕਾਨੂੰਨਾਂ ਵਾਪਸ ਲੈਣ ਤੋਂ ਬਾਅਦ, ਉਦੋਂ ਸਰਕਾਰ ਨੇ ਬਕਾਇਦਾ ਲਿਖਤੀ ਸਮਝੌਤਾ ਕੀਤਾ ਸੀ। ਇਹ ਤਾਂ ਸਾਡੇ ਸੋਚਣ ਦਾ ਹੀ ਸਵਾਲ ਆ ਵੀ ਅਸੀਂ ਆਏ 5 ਸਾਲ ਉਹਨਾਂ ਦੇ ਲਾਰਿਆਂ ਝਾਂਸਿਆਂ 'ਚ ਆ ਕੇ ਵੋਟਾਂ ਪਾ ਕੇ ਉਹਨਾਂ ਨੂੰ ਗੱਦੀਆਂ ਤੇ ਬਿਠਾਉਂਦੇ ਆ, ਪਰ ਸਾਡੀ ਹਾਲਤ ਜਿਉਂ ਦੀ ਤਿਉਂ ਉੱਥੇ ਹੀ ਖੜੀ ਹੈ। ਇਸ ਕਰਕੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਜਿੰਨਾ ਚਿਰ ਤੁਸੀਂ ਜਿਵੇਂ ਅੱਜ ਇਕੱਠੇ ਹੋਏ ਆ ਐ ਆਪਦਾ ਜੱਕ ਨਹੀਂ ਬੰਨ੍ਹਦੇ, ਸਰਕਾਰ ਦੀ ਧੌਣ ਤੇ ਗੋਡਾ ਨਹੀਂ ਰੱਖਦੇ, ਓਨਾ ਚਿਰ ਇਹ ਕਾਰਪੋਰੇਟ ਘਰਾਣਿਆਂ ਦੀ ਹਿਤੈਸ਼ੀ ਸਰਕਾਰ ਹੈ, ਓਨਾ ਚਿਰ ਇਹ ਮੰਨਣ ਵਾਲੀ ਨਹੀਂ। ਇਸ ਕਰਕੇ ਸਾਨੂੰ ਸਮੂਹ ਸਾਰੇ ਕਿਸਾਨਾਂ ਨੂੰ ਹੰਭਲਾ ਮਾਰਨ ਦੀ ਲੋੜ ਹੈ ਤੇ ਇਕੱਠੇ ਹੋ ਕੇ ਸਰਕਾਰ ਤੇ ਦਬਾਅ ਬਣਾਉਣਾ ਚਾਹੀਦਾ।
ਕੀ ਇਹ ਕੇਂਦਰ ਸਰਕਾਰ ਪ੍ਰਤੀ ਤੁਹਾਡਾ ਇਹ ਮਾਰਚ ਕੀਤਾ ਜਾ ਰਿਹਾ ਹੈ ਜਾਂ ਆਪਣੇ ਜੋ ਪੰਜਾਬ ਸਰਕਾਰ ਪ੍ਰਤੀ ਜੋ ਇਹ ਮਾਰਚ ਕੀਤਾ ਜਾ ਰਿਹਾ
ਅੱਜ ਦਾ ਜਿਹੜਾ ਇਹ ਮਾਰਚ ਹੈ, ਇਹ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ, ਇਹ ਆਲ ਇੰਡੀਆ ਦੇ ਵਿੱਚ ਪ੍ਰਦਰਸ਼ਨ ਹੋਣੇ ਆ, ਇਕੱਲੇ ਪੰਜਾਬ ਦੇ ਵਿੱਚ ਨਹੀਂ। ਅੱਜ ਪੰਜਾਬ ਦੇ ਵਿੱਚ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਵੱਲੋਂ ਬਕਾਇਦਾ ਇਹ ਪਲਾਨ ਬਣਾ ਕੇ ਇਹ ਜਿਹੜਾ ਪ੍ਰੋਗਰਾਮ ਹੈ ਅੱਡ ਅੱਡ ਤਹਿਸੀਲ ਪੱਧਰਾਂ ਤੇ ਵੀ ਹੋਊਗਾ, ਜ਼ਿਆਦਾਤਰ ਜ਼ਿਲ੍ਹਾ ਹੈੱਡਕੁਆਟਰਾਂ ਤੇ ਕੀਤਾ ਜਾਣਾ ਹੈ।
ਹੈ? ਕੋਈ ਮੰਗ ਪੱਤਰ ਵਗੈਰਾ ਦਿੱਤਾ ਜਾਊਗਾ?
ਹਾਂ, ਮੰਗ ਪੱਤਰ ਇਹ ਦੇਣੇ ਆ ਇਹ ਮਤਲਬ ਡੀਸੀ ਨੂੰ ਮੁੱਖ ਮੰਤਰੀ ਦੇ ਨਾਂ ਤੇ, ਪ੍ਰਧਾਨ ਮੰਤਰੀ ਦੇ ਨਾਂ ਤੇ।
ਜੀ, ਅੱਜ ਦੀ ਗੱਲ ਕਰੀਏ ਜੋ ਅੱਜ ਮਾਰਚ ਹੈ, ਇਹਦੇ ਮਾਰਚ ਦੇ ਵਿੱਚ ਕਿੰਨੇ ਪਿੰਡਾਂ ਦੇ ਹਿੱਸੇ ਲੈ ਰਹੇ ਹਨ ਇਹਦੇ ਵਿੱਚ ਅਤੇ ਕਿੰਨੇ ਸੰਖਿਆ ਦੇ ਵਿੱਚ ਟਰੈਕਟਰ ਤੁਹਾਡੇ ਕੋਲ ਇਸ ਵਕਤ ਮੌਜੂਦ ਹੈ?
ਅੱਜ ਅਸੀਂ ਇੱਧਰੋਂ ਜਿਹੜੀ ਮਤਲਬ ਭਗਤੇ ਬਲਾਕ ਦੀ ਲਿਸਟ ਬਣਾਈ ਆ, ਇਹਦੇ 100 ਤੋਂ ਉੱਪਰ ਟਰੈਕਟਰ ਇਕੱਠੇ ਆ, ਕੁਛ ਦਿਆਲਪੁਰੇ ਭਾਈ ਕੇ ਉਧਰਲੇ ਏਰੀਏ ਦੇ ਟਰੈਕਟਰ ਇਕੱਠੇ ਹੋਏ ਆ, ਵੱਡੀ ਗਿਣਤੀ ਇੱਥੇ ਕੋਠਾ ਗੁਰੂ 'ਚ ਇਕੱਠੇ ਹੋਏ ਆ। ਤਕਰੀਬਨ ਸਾਰੇ ਜ਼ਿਲ੍ਹੇ ਦੀ 1000 ਦੇ ਕਰੀਬ ਟਰੈਕਟਰਾਂ ਦੀ ਗਿਣਤੀ ਹੈ ਜਿਹਦੇ ਰਾਹੀਂ ਮਾਰਚ ਕਰਨਾ।
ਮਾਰਚ ਕਰਨਾ। ਇਹ ਇੱਕ ਦਿਨ ਬਾਅਦ ਹੀ ਮਾਰਚ ਹੋਊਗਾ?
ਇਹ ਇੱਕ ਦਿਨ ਵਾਸਤੇ ਹੀ ਹੈ।
ਠੀਕ ਹੈ। ਜੋ ਆਪਣੇ ਦਿੱਲੀ ਦੇ ਵਿੱਚ ਪ੍ਰੋਗਰਾਮ ਲਿਖਿਆ ਜਾ ਰਿਹਾ ਹੈ ਜੀ, ਉਹ ਵੀ ਤੁਹਾਡੀ ਜਥੇਬੰਦੀ ਵੱਲੋਂ ਕਿੰਨਾ ਸਹਿਯੋਗ ਦਿੱਤਾ ਜਾਵੇਗਾ? ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਫਿਰ ਦਿੱਲੀ ਦੇ ਬਰੂਹਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਪਹੁੰਚਣਗੀਆਂ ਜੀ।
ਇਹ ਜੋ ਸੰਯੁਕਤ ਕਿਸਾਨ ਮੋਰਚੇ ਨਾਲ ਸੰਬੰਧਿਤ ਮੰਗਾਂ ਇਹ ਦਿੱਲੀ ਸਰਕਾਰ ਦੇ ਨਾਲ, ਇਹ ਜੋ ਸੰਯੁਕਤ ਮੋਰਚੇ ਦੀ ਅਪੀਲ ਆਊਗੀ ਉਹਦੇ ਆਧਾਰ ਤੇ ਮਤਲਬ ਕਿਸਾਨ ਹੈ ਜਿਹੜੇ ਦਿੱਲੀ ਨੂੰ ਵੀ 20 ਫਰਵਰੀ ਤੋਂ ਬਾਅਦ ਕੋਈ ਡੇਟ ਆ ਸਕਦੀ ਹੈ, ਦਿੱਲੀ ਵੀ ਬਕਾਇਦਾ ਉਧਰ ਨੂੰ ਕੂਚ ਕੀਤਾ ਜਾਣਾ ਇਹਨਾਂ ਮੰਗਾਂ ਨੂੰ ਲੈ ਕੇ।
ਜੀ, ਸਾਡੇ ਨਾਲ ਇਸ ਵਕਤ ਜਿੱਥੇ ਕਿ ਨੌਜਵਾਨ ਬਜ਼ੁਰਗਾਂ ਤੋਂ ਇਲਾਵਾ ਇੱਥੇ ਔਰਤਾਂ ਵੀ ਇਸ ਮਾਰਚ ਦੇ ਵਿੱਚ ਭਾਗ ਲੈ ਰਹੀਆਂ ਹਨ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਮਾਤਾ ਜੀ, ਤੁਸੀਂ ਅੱਜ ਇੱਥੇ ਪਹੁੰਚੇ ਹੋਏ ਹੋ, ਮਾਰਚ ਦੇ ਵਿੱਚ ਹਿੱਸਾ ਲੈ ਰਹੇ ਹੋ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਨਵੀਆਂ ਨਵੀਆਂ ਸਰਕਾਰਾਂ, ਪਹਿਲਾਂ ਅਕਾਲੀਆਂ ਦੀ ਆਈ, ਕਾਂਗਰਸ ਦੀ ਆਈ, ਹੁਣ ਆਮ ਵਾਲਿਆਂ ਦੀ ਆਈ। ਅਸੀਂ ਤਾਂ ਬਾਹਰਲੇ ਮੁਲਕਾਂ ਤੱਕ ਇਹ ਗੱਲ ਜਾਣੀ ਹੈ ਵੀ ਜਿਹੜਾ ਅਸੀਂ ਟਰੈਕਟਰਾਂ ਦਾ ਮਾਰਚ ਕਰ ਚੁੱਕੇ ਆ, ਨੌਜਵਾਨ ਸਾਡੇ ਆਏ ਨੇ। ਇਹ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਵੀ ਇਹ ਟਰੈਕਟਰ ਆ ਜਿਹੜੇ ਇਹ ਖੇਤੀ ਨੀਤੀ ਵਾਲੇ, ਇੱਧਰਲੇ ਕਿਸਾਨਾਂ ਵਾਲੇ ਟਰੈਕਟਰ ਆ ਜਿਹੜੇ, ਉਹ ਖੇਤੀ ਨੀਤੀਆਂ ਭਗਵੰਤ ਮਾਨ ਬਾਹਰਲੀਆਂ ਕੰਪਨੀਆਂ ਸੱਦ ਕੇ, ਕਾਰਪੋਰੇਟ ਘਰਾਣਿਆਂ ਨੂੰ ਸੱਦ ਕੇ ਕਹਿੰਦਾ ਵੀ ਮੈਂ ਕਰੂੰਗਾ। ਉਹ ਕੀ ਜਾਣਦਾ? ਸਾਡੇ ਪਹਿਲਾਂ ਬਜ਼ੁਰਗਾਂ ਤੋਂ ਖੇਤੀ ਨੀਤੀ ਜਾਣਦੇ ਸੀ ਅਸੀਂ। ਉਹਦੇ ਹੋਰ ਜਿਹੜੀਆਂ ਸਾਡੀਆਂ ਦਿੱਲੀ ਦੀਆਂ ਰੁਲਦੀਆਂ ਮੰਗਾਂ, ਉਹਨਾਂ ਦੇ ਸਮੇਤ ਵੀ ਜਿਹੜਾ ਸਾਡਾ ਕੋਈ ਵੀ ਹਲੇ ਤੱਕ ਜਿਉਂ ਤੇ ਤਿਉਂ ਉੱਥੇ ਤੱਕ ਹੀ ਖੜਾ ਇਹ। ਅਸੀਂ ਔਰਤਾਂ ਸਮੇਤ ਇਕੱਠੀਆਂ ਹੋ ਕੇ ਹੁਣ ਇਹਨਾਂ ਕਿਸਾਨਾਂ ਦੇ ਨਾਲ, ਸਾਡੇ ਭਰਾਵਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਜਣੀ ਦੀ ਮੂਹਰੇ ਚੱਲਾਂਗੇ। ਜਿਹੜੀਆਂ ਰਹਿੰਦੀਆਂ ਮੰਗਾਂ, ਉਹ ਜਣੀ ਦੀ ਕੁਛ ਮੰਗਾਂ ਤਾਂ ਸਾਡੀਆਂ ਆਈਆਂ ਹੀ ਆਈਆਂ, ਜਿਹੜੀਆਂ ਇੱਥੇ ਅਸੀਂ ਡੀਸੀ ਦਫ਼ਤਰ ਦੇ ਜਣੀ ਦੀ ਕੋਈ ਵੀ ਦੇਖ ਲਓ ਕਿੱਡੇ ਨੁਕਸਾਨ ਹੋਏ ਨੇ, ਖੇਤੀ ਮਰ ਗਈ, ਪਸ਼ੂ ਮਰ ਗਏ, ਹੋਰ ਕੀ ਗਿਣੀਏ ਵੀ ਕਿੰਨੀਆਂ ਘਾਟਾਂ ਪਈਆਂ, ਤੇ ਉਹ ਸਾਰੀਆਂ ਇੱਥੇ ਵੀ ਕੁਛ ਮੰਨਣ ਦੇ ਯੋਗ ਹੈ। ਇਹ ਅਸੀਂ ਡੀਸੀ ਦਫ਼ਤਰ ਮੂਹਰੇ ਵੀ ਇਕੱਠੇ ਹੋ ਕੇ ਉੱਥੇ ਸ਼ਮੀਰਕੋਟ ਦੇ ਵਿੱਚ ਸਮੇਤ ਔਰਤਾਂ, ਨੌਜਵਾਨ ਸਾਡੇ ਤੇ ਜਣ ਦੀ ਆਗੂ ਪ੍ਰਧਾਨ ਜੀ ਸਾਡੇ ਨਾਲ ਨੇ, ਅਸੀਂ ਉੱਥੇ ਰੋਸ ਮੁਜ਼ਾਹਰਾ ਜਣ ਦੀ ਜਾਵਾਂਗੇ।
ਬਾਕੀ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ ਜੋ ਕਿਸਾਨ ਹਨ, ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾਏ ਜਾ ਰਹੇ ਹਨ, ਜੋ ਕਿਸਾਨਾਂ ਨੂੰ ਹੁਣ ਖੁਸ਼ਹਾਲ ਦਿਖਾਈ ਦੇ ਰਿਹਾ, ਕੀ ਮੰਨਦੇ ਹੋ ਇਹਦੇ ਵਿੱਚ?
ਕੁਛ ਵੀ ਨਹੀਂ ਪਾਇਆ ਖਾਤਿਆਂ 'ਚ, ਕਿਹਦੇ ਪਾਏ ਨੇ? ਉਹ ਤਾਂ ਵੱਡੇ ਆਪਦੇ ਚਹੇਤਿਆਂ ਦੇ ਪਾਉਂਦੇ ਨੇ। ਅੱਗੇ ਕਿੰਨਾ ਕੁਝ ਨੀ ਦੁਨੀਆ ਤੇ ਕਿਸਾਨਾਂ ਤੇ ਮਾਰ ਪਈ ਹੈ ਵੀ ਕਿੰਨੇ ਕ ਪੈਸੇ ਪਾਤੇ। ਪਸ਼ੂਆਂ ਦੀ ਮਾਰ ਕਿੱਡੀ ਸੀਗੀ ਤੇ ਪਿਛਲੇ ਫਸਲਾਂ ਦੀ ਮਾਰ ਕਿੱਡੀ ਸੀ, ਜਿਹੜਾ ਕਿਸਾਨ ਜਮੇ ਹੀ ਨਹੀਂ ਸੀ। ਉਲਟ ਉਹ ਜਿਹੜਾ ਆਪਦਾ ਖੇਤੀ ਨੀਤੀਆਂ ਆਹ ਜਿਹੜਾ ਲਿਆ ਕੇ ਤੇ ਇਹ ਸਾਡੇ ਨਹੀਂ ਫਿੱਟ ਹੈਗਾ। ਇਹ ਜਣ ਦੀ ਅਸੀਂ ਰੱਦ ਕਰਾਂਗੇ, ਕਾਨੂੰਨ ਵਾਪਸ ਕਰਾਂਗੇ। ਸਾਡੇ ਖੇਤੀ ਨੀਤੀ ਕਰਨ ਵਾਲੇ ਕਿਸਾਨ ਆ, ਨੌਜਵਾਨ ਆ ਖੜੇ ਨੇ ਟਰੈਕਟਰ ਲਈ, ਇਹਨਾਂ ਨੂੰ ਪਤਾ ਕਿ ਉਹ ਕਾਰਪੋਰੇਟ ਘਰਾਣਿਆਂ ਨੂੰ ਪਤਾ, ਸਾਡੇ ਨਹੀਂ। ਇਹ ਜਿਹੜੀ ਸਾਡੀ ਅੱਜ ਦੀ ਰੋਸ ਮੁਜ਼ਾਹਰਾ ਜਣੀ ਦੀ ਜਿਵੇਂ ਮਾਰਚ ਹੈਗੀ, ਇਹ ਬਾਹਰਲੇ ਮੁਲਕਾਂ ਤੱਕ ਵੀ ਪਹੁੰਚੂਗੀ, ਜਣੀ ਦੀ ਕੇਂਦਰ ਸਰਕਾਰ ਤੱਕ।
ਇਹ ਸਨ ਕਿਸਾਨਾਂ ਬੀਬੀਆਂ ਤੇ ਜਾਂ ਕਿਸਾਨ ਆਗੂਆਂ ਨਾਲ ਗੱਲਬਾਤ ਕੀਤੀ ਗਈ ਹੈ ਤੇ ਇਹਨਾਂ ਦਾ ਕਹਿਣਾ ਕਿ ਜੋ ਅੱਜ ਦਾ ਮਾਰਚ ਹੈ, ਜੋ ਕੇਂਦਰ ਸਰਕਾਰ ਤੋਂ ਮੰਗਾਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਮੰਗ ਰਹੇ ਹਨ, ਉਹਨਾਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਅੱਜ ਇਹ ਮਾਰਚ ਕੀਤਾ ਜਾ ਰਿਹਾ ਹੈ। ਅਵਤਾਰ ਸਿੰਘ ਮੱਲਾ ਦੀ ਖਾਸ ਰਿਪੋਰਟ, ਕੋਠਾ ਗੁਰੂ ਕਾ।